ਗੱਲਬਾਤ। ਫੋਰ ਸਟਾਰ ਰਿਵਰਸ ਪੀਟੀਓ, ਕਿੰਨੇ ਮਾਡਲ ਆ ਜੀ?
ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਪੰਜਾਬ ਨੰਬਰ ਆ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ?
ਟਾਇਰ ਨਵੇਂ ਆ ਜੀ।
ਬਿਲਕੁਲ ਚੌਦਾਂ ਦੇ ਟਾਇਰ, ਬਿੱਲ ਮਿਲ ਜੂ, ਮਾਰਕਾ ਖੜਾ।
ਬਿੱਲ ਵੀ ਦੇ ਦਾਂਗੇ।
ਫਰੰਟ ਵਾਲੇ B K T commander ਦੇ।
ਹਾਂਜੀ।
ਪੰਜਾਬ ਜਾਂ ਹਰਿਆਣਾ ਜੀ?
ਪੰਜਾਬ ਜੀ, ਪਹਿਲੇ ਨੌ।
ਪੰਜਾਬ ਨੰਬਰ ਆ ਬਈ, ਪਹਿਲੇ ਨੌ ਟਰੈਕਟਰ ਆ। ਇਹ ਕਿੰਨੇ ਮਾਡਲ ਆ?
ਦੋ ਹਜ਼ਾਰ ਇੱਕੀ ਮਾਡਲ ਆ ਜੀ, ਚੇਂਜਰ ਗੇਅਰ ਚ।
ਕੀ ਮਾਡਲ ਆ?
ਪੰਜਾਬ ਨੰਬਰ ਆ।
ਚੇਂਜਰ ਵਾਲਾ ਆ ਗਿਆ, ਡੀਲੈਕਸ ਮਾਡਲ ਚ, ਪਚਵੰਜਾ ਐਚਪੀ, ਸਿਕੰਦਰ ਮਾਡਲ, ਹੈਵੀ ਡਿਊਟੀ।
ਫੁੱਲ ਨਵਾਂ ਟਰੈਕਟਰ ਹੈ ਜੀ।
ਚੱਲਿਆ ਹੋਇਆ ਟਰੈਕਟਰ, ਪੂਰਾ ਨਵਾਂ ਟਰੈਕਟਰ ਆ। ਟਾਇਰ ਬਈ ਨਾਲ ਦੇ ਆ?
ਨਾਲ ਦੇ ਜੀ।
ਕੀ ਕੰਡੀਸ਼ਨ ਰਹੂਗੀ?
ਟਾਇਰ ਹੋਣਗੇ ਨੱਬੇ ਪੈਸੇ।
ਠੀਕ ਆ, ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਬਿਲਕੁਲ ਨਵਾਂ ਟਰੈਕਟਰ ਆ ਬਈ।
ਪੰਜਾਹ ਹਜ਼ਾਰ ਲਿਆਓ, ਟਰੈਕਟਰ ਲੈ ਜਾਓ।
ਠੀਕ ਆ ਜੀ, ਪੰਜਾਹ ਹਜ਼ਾਰ ਲਿਆਓ ਬਈ, ਸੋਨਾਲੀਕਾ ਲੈ ਜਾਓ। ਸਵਰਾਜ ਆ ਗਿਆ ਜੀ ਸੱਤ ਸੌ ਚੁਤਾਲੀ X T, ਅੱਠ ਸੌ ਪਚਵੰਜਾ ਦੇ ਇੰਜਨ ਵਾਲਾ ਕਹਿ ਜਾਂਦੇ ਆ ਇਹ ਟਰੈਕਟਰ ਨੂੰ।
ਹਾਂਜੀ।
Four star reverse P T O, ਦੋ ਸਪੀਡ ਜਾਂ ਤਿੰਨ?
ਇਹ ਦੋ ਸਪੀਡ ਆ ਜੀ।
ਦੋ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਕਾਲੇ ਬਾਈ ਨਾਲ ਕਰਦੇ ਆਂ ਗੱਲਬਾਤ, ਕਿੰਨੇ ਕ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂ, ਵਧੀਆ ਜੀ।
ਕਿੰਨੇ ਆ ਜੀ ਅੱਜ? ਹੈਗੇ ਸੀ ਸੱਤ?
ਅੱਜ ਸੱਤ ਕੁ ਟਰੈਕਟਰ ਲੈ ਕੇ ਆਏ ਆ।
ਠੀਕ ਆ ਜੀ, ਸਵਰਾਜ ਟਰੈਕਟਰ ਜ਼ਿਆਦੇ ਰੱਖਦਾ ਬਾਈ ਕਾਲਾ।
ਹਾਂਜੀ।
ਅੱਜ ਤੁਹਾਨੂੰ ਆਪਾਂ ਮਿਕਸ ਟਰੈਕਟਰ ਦਿਖਾਵਾਂਗੇ। ਸਵਰਾਜ ਬਾਰੇ ਕਰਦੇ ਆਂ ਗੱਲਬਾਤ। ਫੋਰ ਸਟਾਰ ਰਿਵਰਸ ਪੀਟੀਓ, ਕਿੰਨੇ ਮਾਡਲ ਆ ਜੀ?
ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਪੰਜਾਬ ਨੰਬਰ ਆ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ?
ਟਾਇਰ ਨਵੇਂ ਆ ਜੀ।
ਬਿਲਕੁਲ ਚੌਦਾਂ ਦੇ ਟਾਇਰ, ਬਿੱਲ ਮਿਲ ਜੂ, ਮਾਰਕਾ ਖੜਾ।
ਬਿੱਲ ਵੀ ਦੇ ਦਾਂਗੇ।
ਫਰੰਟ ਵਾਲੇ B K T commander ਦੇ।
ਹਾਂਜੀ।
ਪੰਜਾਬ ਜਾਂ ਹਰਿਆਣਾ ਜੀ?
ਪੰਜਾਬ ਜੀ, ਪਹਿਲੇ ਨੌ।
ਪੰਜਾਬ ਨੰਬਰ ਆ ਬਈ, ਪਹਿਲੇ ਨੌ ਟਰੈਕਟਰ ਆ ਤੇ ਪੰਦਰਾਂ ਮਾਡਲ ਆ।
ਹਾਂਜੀ।
ਡਿਮਾਂਡ ਦੀ ਜੇ ਗੱਲਬਾਤ ਕਰੀਏ?
ਡਿਮਾਂਡ ਇਹਦੀ ਪੰਜ ਲੱਖ ਬਾਈ ਹਜ਼ਾਰ ਆ ਜੀ।
ਪੰਜ ਲੱਖ ਬਾਈ ਹਜ਼ਾਰ ਰੁਪਏ ਦਾ ਡਿਮਾਂਡ ਆ ਜੀ। ਇਹ ਕਿੰਨੇ ਕੁ ਤੱਕ?
ਪੂਰੇ ਪੰਜ ਲੱਖ ਦਾ ਦੇ ਦਾਂਗੇ।
ਪੂਰੇ ਪੰਜ ਲੱਖ ਦਾ ਟਰੈਕਟਰ ਵੀ ਤੁਹਾਨੂੰ ਇਹ ਮਿਲ ਜੂਗਾ।
ਫੁੱਲ ਚੰਗਾ ਟਰੈਕਟਰ ਹੈ।
ਠੀਕ ਆ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਆ?
ਗਾਰੰਟੀ ਆ, ਪਹਿਲੇ ਨੌ ਆ।
ਠੀਕ ਆ ਜੀ, ਗਾਰੰਟੀ ਆ ਬਈ ਕਾਪੀ ਕਾਗਜ਼ਾਂ ਦੀ, ਪਹਿਲੇ ਨਵਾਂ। ਅੱਗੇ ਬਈ ਸੋਨਾਲੀਕਾ ਜੀ।
ਆ ਸੋਨਾਲੀਕਾ ਪੈਂਤੀ।
ਠੀਕ ਆ ਜੀ, ਅੱਗੇ ਪੈਂਤੀ ਵਾਲਾ ਸੋਨਾਲੀਕਾ ਦਿਖਾ ਦੇ ਬੱਬੂ। ਪੰਜਾਬ ਨੰਬਰ ਹੈ ਜੀ?
ਦੋ ਹਜ਼ਾਰ ਦਸ ਮਾਡਲ ਆ ਜੀ।
ਦੋ ਹਜ਼ਾਰ ਦਸ ਮਾਡਲ ਆ, ਸਿੰਪਲ ਸਟੀਅਰਿੰਗ ਆ, ਪੰਜਾਬ ਦਾ ਨੰਬਰ ਆ।
ਹਾਂ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਹੋਣਗੇ ਜੀ ਇਹਦੇ ਨੱਬੇ ਪੈਸੇ ਨੂੰ ਪਏ ਆ।
ਨੱਬੇ ਪੈਸੇ।
ਸਿੰਗਲ ਕਲੱਚ ਆ।
ਸਿੰਗਲ ਜੀ?
ਹਾਂ।
ਦਸ ਮਾਡਲ, ਸਿੰਗਲ ਕਲੱਚ ਆ। ਡਿਮਾਂਡ ਜੀ?
ਡਿਮਾਂਡ ਦੋ ਲੱਖ ਸੱਤਰ ਹਜ਼ਾਰ।
ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ। ਕਿੰਨੇ ਕੁ ਤੱਕ ਹੋ ਜੂ ਜੀ?
ਇਹ ਢਾਈ ਲੱਖ ਦਾ ਦੇ ਦਾਂਗੇ।
ਢਾਈ ਲੱਖ ਦਾ ਬਈ ਇਹ ਮਿਲ ਜੂਗਾ।
ਹਾਂ।
ਅੱਗੇ ਸੱਤ ਸੌ ਪੰਜਾਹ ਵਾਲਾ ਸੋਨਾਲੀਕਾ।
ਸੋਨਾ।
ਇਹ ਕਿੰਨੇ ਮਾਡਲ ਹੈ?
ਦੋ ਹਜ਼ਾਰ ਇੱਕੀ ਮਾਡਲ ਆ ਜੀ, ਚੇਂਜਰ ਗੇਅਰ ਚ।
ਕੀ ਮਾਡਲ ਆ?
ਪੰਜਾਬ ਨੰਬਰ ਆ।
ਚੇਂਜਰ ਵਾਲਾ ਆ ਗਿਆ, ਡੀਲੈਕਸ ਮਾਡਲ ਚ, ਪਚਵੰਜਾ ਐਚਪੀ, ਸਿਕੰਦਰ ਮਾਡਲ, ਹੈਵੀ ਡਿਊਟੀ।
ਫੁੱਲ ਨਵਾਂ ਟਰੈਕਟਰ ਹੈ ਜੀ।
ਚੱਲਿਆ ਹੋਇਆ ਟਰੈਕਟਰ, ਪੂਰਾ ਨਵਾਂ ਟਰੈਕਟਰ ਆ। ਟਾਇਰ ਬਈ ਨਾਲ ਦੇ ਆ?
ਨਾਲ ਦੇ ਜੀ।
ਕੀ ਕੰਡੀਸ਼ਨ ਰਹੂਗੀ?
ਟਾਇਰ ਹੋਣਗੇ ਨੱਬੇ ਪੈਸੇ।
ਠੀਕ ਆ, ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਬਿਲਕੁਲ ਨਵਾਂ ਟਰੈਕਟਰ ਆ ਬਈ ਇਹ।
ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਇੱਕੀ।
ਇੱਕੀ ਮਾਡਲ ਆ।
ਹਾਂਜੀ।
ਦੇਖ ਸਕਦੇ ਹੋ ਬਈ ਕੰਡੀਸ਼ਨ ਤੁਸੀਂ। ਟੂ ਸਪੀਡ ਹੈ ਜਾਂ ਤਿੰਨ ਚੇਂਜਰ ਗੇਅਰ, ਤਿੰਨ ਸਪੀਡ।
ਦੋ ਜੀ, ਦੋ ਤਿੰਨ। ਚੇਂਜਰ ਵਾਲਾ।
ਚਟਾ ਚੁਟਾਂ ਦੇਖ ਸਕਦੇ ਹੋ, ਪਲੇਟਫਾਰਮ ਤੇ ਵੀ ਨਿਗਾਹ ਮਰਾ ਦੇ। ਬਹੁਤ ਘੱਟ ਟਰੈਕਟਰ ਯੂਜ਼ ਹੋਇਆ ਹੋਇਆ ਹੈ।
ਹੂੰ।
ਪੀਵੀ ਤੇਰਾਂ ਸੰਗਰੂਰ ਦਾ ਨੰਬਰ।
ਹਾਂਜੀ।
ਪੰਜ ਲੱਖ ਸਤਾਨਵੇਂ ਹਜ਼ਾਰ ਡਿਮਾਂਡ ਆ, ਕਿੰਨੇ ਕੁ ਤੱਕ?
ਪੰਜ ਲੱਖ ਸੱਤਰ ਦਾ ਦੇ ਦਾਂਗੇ।
ਪੰਜ ਲੱਖ ਸੱਤਰ। ਲੋਨ ਵਗੈਰਾ ਜੀ?
ਲੋਨ ਕਰਾ ਲੈ, ਪੰਜਾਹ ਹਜ਼ਾਰ ਲਿਆਓ, ਟਰੈਕਟਰ ਲੈ ਜਾਓ।
ਠੀਕ ਆ ਜੀ, ਪੰਜਾਹ ਹਜ਼ਾਰ ਲਿਆਓ ਬਈ, ਸੋਨਾਲੀਕਾ ਲੈ ਜਾਓ। ਸਾਹਮਣੇ ਨਿਊ ਹਾਲੈਂਡ ਆ ਗਿਆ ਜੀ।
ਦੋ ਹਜ਼ਾਰ ਉੱਨੀ ਮਾਡਲ ਹੈ।
ਉੱਨੀ ਮਾਡਲ, ਛੱਤੀ ਤੀਹ ਪਲੱਸ ਵਾਲਾ।
ਹਾਂਜੀ।
ਤਿੰਨ ਸਪੀਡ, ਫੁੱਲ ਟੌਪ ਮਾਡਲ, ਫਾਈਬਰ ਵਾਲੀ ਹੁੱਡ ਵੀ ਲੱਗੀ ਵੀ ਆ ਟਰੈਕਟਰ ਤੇ।
ਹਾਂਜੀ।
ਟਾਇਰਾਂ ਦੀ ਜੇ ਕੰਡੀਸ਼ਨ ਦੀ ਗੱਲਬਾਤ ਕਰੀਏ ਜੀ?
ਟਾਇਰ ਨਾਲ ਦੀ ਹੈ ਜੀ, ਹੋਣਗੇ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ ਨਾਲ ਦੇ ਟਾਇਰ ਆ ਬਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਇੰਜਨ ਗੇਅਰ ਦਾ
ਫੁੱਲ ਚੰਗਾ ਜੀ। ਐਚ ਆਰ ਨੰਬਰ ਆ, ਐਨਓਸੀ ਦੇ ਦਾ।
ਠੀਕ ਹੈ ਜੀ। ਰਿਵਰਸ ਪੀਟੀਓ ਵਾਲਾ ਆ ਗਿਆ ਜੀ, ਐਚ ਆਰ ਨੰਬਰ ਆ, ਐਨਓਸੀ ਮਿਲ ਜੂ ਬਈ। ਤੇ ਡਿਮਾਂਡ ਬਈ?
ਡਿਮਾਂਡ ਇਹਦੀ ਬਾਈ ਜੀ ਛੇ ਲੱਖ ਪਚਾਸੀ ਹਜ਼ਾਰ।
ਛੇ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਜੀ।
ਛੇ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਛੇ ਲੱਖ ਸੱਠ ਹਜ਼ਾਰ ਰੁਪਏ ਦਾ ਬਈ ਐਡੀਸ਼ਨ ਮਿਲ ਜੂ ਤੁਹਾਨੂੰ। ਅੱਗੇ ਜੀ ਐਕਸਟੀ ਆ ਗਿਆ।
ਐਕਸਟੀ।
ਸਵਰਾਜ ਆ ਗਿਆ ਜੀ ਸੱਤ ਸੌ ਚੁਤਾਲੀ ਐਕਸਟੀ, ਅੱਠ ਪਚਵੰਜਾ ਦੇ ਇੰਜਨ ਵਾਲਾ ਕਹਿ ਜਾਂਦੇ ਆ ਟਰੈਕਟਰ ਨੂੰ।
ਹਾਂਜੀ।
Four star, reverse P T O, two speed ਜਾਂ ਤਿੰਨ?
ਇਹ ਟੂ ਸਪੀਡ ਆ ਜੀ।
ਟੂ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ।
ਹਾਂ।
ਨੰਬਰ ਬਈ ਇਹਦਾ?
ਐਚ ਆਰ ਐਨਓਸੀ ਦੇ ਦਾਂਗੇ।
ਠੀਕ ਆ ਜੀ, ਇੱਕੀ ਮਾਡਲ ਆ।
ਹਾਂਜੀ।
ਚੱਲਿਆ ਪਿਆ ਇਹ ਬਾਰਾਂ ਸੌ ਘੰਟੇ ਦੇ ਲਗਭਗ। ਟਾਇਰ ਪਏ ਆ ਟਰੈਕਟਰ ਦੇ ਜੀ?
ਨਾਲ ਦੀ ਹੋਣਗੇ ਨੱਬੇ ਪੈਸੇ ਹੋਣਗੇ।
ਠੀਕ ਆ ਜੀ, ਨਾਲ ਦੇ ਨੱਬੇ ਪੈਸੇ ਟਾਇਰ ਪਏ ਆ ਜੀ। ਡਿਮਾਂਡ ਜੀ?
ਪੰਜ ਪਚਾਨਵੇਂ ਜੀ।
ਲੈਣ ਦੇਣ ਬਈ?
ਸੱਤਰ ਹਜ਼ਾਰ ਦਾ ਦੇ ਦਾਂਗੇ।
ਪੰਜ ਲੱਖ ਸੱਤਰ ਹਜ਼ਾਰ ਰੁਪਏ ਦਾ। ਅੱਗੇ ਬਈ?
ਦੋ ਹਜ਼ਾਰ ਇੱਕੀ ਮਾਡਲ ਜੀ।
ਅੱਗੇ ਆ ਗਿਆ ਜੀ ਦੋ ਹਜ਼ਾਰ ਇੱਕੀ ਮਾਡਲ, ਅੱਠ ਪਚਵੰਜਾ ਚੌਰਸ ਸੌ ਵਾਲਾ, ਜਿਹੜੇ ਬੰਦ ਹੋ ਗਏ ਉਹ ਟਰੈਕਟਰ ਆ ਗਿਆ ਜੀ। ਇਹ ਪੰਜਾਬ ਜਾਂ ਹਰਿਆਣਾ ਜੀ?
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ, ਟਾਇਰ
ਫੁੱਲ ਨਵਾਂ ਟਰੈਕਟਰ, ਨਾਲ ਦੇ ਹੋਣਗੇ ਨੱਬੇ ਪਚਾਨਵੇਂ ਪੈਸੇ ਟਾਇਰ, ਬਾਰਾਂ ਸੌ ਘੰਟਾ ਚੱਲਿਆ ਜੀ।
ਟੂ ਸਪੀਡ, ਬਾਰਾਂ ਸੌ ਘੰਟੇ ਚੱਲਿਆ, ਨਾਲ ਦੇ ਟਾਇਰ ਆ ਬਈ।
ਹਾਂ। ਇੱਕੀ ਦੇ ਵੀ ਬਾਰ੍ਹਵੇਂ ਮਹੀਨੇ ਦਾ ਜੀ।
ਫਿਰ ਤਾਂ ਮੰਨ ਲਾ ਬਾਈ ਮਾਡਲ ਹੀ ਕਹਿ ਸਕਦੇ
ਨਾ, ਉਹ ਇੱਕੀ ਕਹਿੰਦੇ ਆਪਾਂ ਤਾਂ, ਇੱਕੀ ਦੇ ਵੀ ਬਾਰ੍ਹਵੇਂ ਮਹੀਨੇ ਚੌਵੀ ਤਰੀਕ ਦਾ।
ਠੀਕ ਆ ਜੀ। ਟਰੈਕਟਰ ਬਈ ਦੇਖੋ ਤੁਸੀਂ, ਰੰਗ ਪੇਂਟ ਆ, ਲਿਸ਼ਕਾ ਮਾਰਦਾ ਟਰੈਕਟਰ, ਬਿਲਕੁਲ ਨਵਾਂ ਨਕੂਰ ਆ ਬਈ। ਡਿਮਾਂਡ ਜੀ?
ਛੇ ਪਚਾਸੀ।
ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਛੇ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਛੇ ਲੱਖ ਸੱਠ ਹਜ਼ਾਰ ਦਾ ਮਿਲ ਜੂ। ਪੰਜਾਬ ਦਾ ਨੰਬਰ ਹੈ?
ਹਾਂ, ਪੰਜਾਬ ਨੰਬਰ।
ਪੰਜਾਬ ਦਾ ਨੰਬਰ ਆ। ਅੱਗੇ ਬਈ?
ਦੋ ਹਜ਼ਾਰ ਪੰਦਰਾਂ ਮਾਡਲ।
ਅੱਗੇ ਆ ਗਿਆ ਜੀ ਪੰਦਰਾਂ ਮਾਡਲ, ਅੱਠ ਪਚਵੰਜਾ, four star four star, reverse P T O, front side ਤੇ ਟੈਂਕੀ ਵਾਲਾ ਬੰਪਰ ਲੱਗਿਆ।
ਉਹਦੇ ਰੇਡੀਅਲ ਟਾਇਰ ਹੈ ਜੀ।
ਠੀਕ ਹੈ ਜੀ। ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਜੀ?
ਨੱਬੇ ਪੈਸੇ ਹੋਣਗੇ।
ਠੀਕ ਹੈ ਜੀ, ਨੱਬੇ ਪੈਸੇ ਬਾਈਕ ਵਾਲੇ ਟਾਇਰਾਂ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ, ਪੀਵੀ ਤੇਰਾਂ ਸੰਗਰੂਰ ਦਾ ਨੰਬਰ। ਡਿਮਾਂਡ ਜੀ?
ਡਿਮਾਂਡ ਪੰਜ ਲੱਖ ਤੇਈ ਹਜ਼ਾਰ ਦੀ।
ਪੰਜ ਲੱਖ ਤੀਹ ਹਜ਼ਾਰ ਡਿਮਾਂਡ ਆ ਜੀ।
ਪੂਰੇ ਪੰਜ ਦਾ ਦੇ ਦਾਂਗੇ।
ਪੂਰੇ ਪੰਜ ਦਾ ਟਰੈਕਟਰ ਬਈ ਤੁਹਾਨੂੰ ਇਹ ਮਿਲ ਜੂਗਾ। ਇਹ ਬਈ ਮੰਡੀ ਤੋਂ ਬਣਾ ਕਿੱਥੇ ਹੁੰਦਾ ਟਰੈਕਟਰ?
ਪਿੰਡ ਆਪਣੇ ਇੱਥੇ ਹੀ ਹੁੰਦੇ ਟਰੈਕਟਰ।
ਨੌਰੇ ਚ?
ਨੌਰੇ ਚ। ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਕੰਟੈਕਟ ਨੰਬਰ ਜੀ?
ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਦਾ ਕੱਟਿਆ ਜਾਊ, ਲੋਨ ਵਗੈਰਾ ਹੋਊ, ਸਿੱਧਾ ਕਿਸੇ ਨੇ ਟਰੈਕਟਰ ਵੇਚਣਾ ਉਹ ਵੀ ਖਰੀਦ ਲੈਣਾ।
ਹਾਂ। ਉਹ ਵੀ ਖਰੀਦ ਲਾਂਗੇ।
ਠੀਕ ਆ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।